ਸਤਿ ਸ੍ਰੀ ਅਕਾਲ, ਵੀ ਸੋਸ਼ਲ ਦੇਖ ਰਹੇ ਹੋ, ਮੈਂ ਮਨਪ੍ਰੀਤ। ਅੱਜ ਦੀ ਜਾਣਕਾਰੀ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਡੇਅਰੀ ਫਾਰਮਾਂ ਤੇ ਬਿਮਾਰੀਆਂ ਨੂੰ ਕਾਬੂ ਕਿਵੇਂ ਕਰੀਏ। ਵਾਤਾਵਰਨ ਵਿੱਚ ਵਾਧੂ ਨਮੀ ਹੋਣ ਕਰਕੇ ਪਸ਼ੂਆਂ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਫੈਲਣ ਦੇ ਅਸਾਰ ਰਹਿੰਦੇ ਹਨ। ਕਈ ਕਿਸਮ ਦੇ ਬੈਕਟੀਰੀਆ, ਵਾਇਰਸ ਇਸ ਮੌਸਮ ਦੌਰਾਨ Dairy Farm ਤੇ ਬਿਮਾਰੀਆਂ ਫੈਲਾਉਣ ਵਿੱਚ ਕਾਰਗਰ ਸਿੱਧ ਹੁੰਦੇ ਹਨ। ਕੁਝ ਸਾਵਧਾਨੀਆਂ ਵਰਤ ਕੇ ਅਸੀਂ ਪਸ਼ੂਆਂ ਦੇ ਲਈ ਇੱਕ ਬਿਮਾਰੀ ਰਹਿਤ ਵਾਤਾਵਰਨ ਤਿਆਰ ਕਰ ਸਕਦੇ ਹਾਂ, ਜਿਸ ਵਿੱਚ ਪਸ਼ੂ ਸਿਹਤਮੰਦ ਰਹਿ ਕੇ ਆਪਣੀਆਂ ਰੋਜ਼ਾਨਾ ਗਤੀਵਿਧੀਆਂ ਆਸਾਨੀ ਨਾਲ ਪੂਰੀਆਂ ਕਰ ਸਕਣ। ਨਵੇਂ ਖਰੀਦੇ ਪਸ਼ੂਆਂ ਨੂੰ ਝੁੰਡ ਵਿੱਚ ਮਿਲਾਉਣ ਤੋਂ ਪਹਿਲਾਂ ਉਹਨਾਂ ਨੂੰ ਕੁਆਰੰਟੀਨ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੂੰ 3 ਹਫ਼ਤਿਆਂ ਦੇ ਲਈ Dairy Farm ਤੋਂ ਅਲੱਗ ਰੱਖਣਾ ਚਾਹੀਦਾ ਹੈ। ਪਸ਼ੂਆਂ ਦੀ ਢੋਆ ਢਵਾਈ ਅਤੇ ਖਰੀਦ ਉਸ ਸਮੇਂ ਬਿਲਕੁਲ ਵੀ ਨਾ ਕਰੋ ਜਦੋਂ ਆਸ-ਪਾਸ ਕੋਈ ਸੂਤ ਦੀ ਬਿਮਾਰੀ ਫੈਲੀ ਹੋਵੇ। FMD, ਬਰੂਸੀਲੋਸਿਸ, ਮੈਸਟੈਟਸ, IBR ਵਰਗੀਆਂ ਬਿਮਾਰੀਆਂ ਲਈ ਸਾਰੇ ਜਾਨਵਰਾਂ ਦੀ ਨਿਯਮਤ ਜਾਂਚ ਜ਼ਰੂਰੀ ਹੈ, ਤਾਂ ਜੋ ਇਲਾਜ ਦੇ ਖਰਚੇ ਅਤੇ ਬਿਮਾਰੀਆਂ ਦੇ ਸਮੇਂ ਨੂੰ ਘਟਾਉਣ ਦੇ ਲਈ ਸਮੇਂ ਸਿਰ ਸਾਵਧਾਨੀ ਵਰਤੀ ਜਾਵੇ। ਫਾਰਮ 'ਤੇ ਬਾਹਰੋਂ ਆਉਣ ਵਾਲੇ ਲੋਕਾਂ ਦੇ ਪੈਰਾਂ ਅਤੇ ਵਾਹਨਾਂ ਦੇ ਟਾਇਰਾਂ ਨੂੰ ਡੋਬੇ ਲਈ ਮੁੱਖ ਦਰਵਾਜ਼ੇ ਕੋਲ ਹੀ ਦਵਾਈ ਦੇ ਘੋਲ ਦਾ ਪ੍ਰਬੰਧ ਕਰੋ। ਸੁੱਕੇ ਚੂਨੇ ਦਾ ਛਿੜਕਾਅ ਕਰਨਾ ਵੀ ਲਾਭਕਾਰੀ ਰਹਿੰਦਾ ਹੈ। ਜਾਨਵਰਾਂ ਦਾ ਟੀਕਾਕਰਨ ਕਰਨਾ ਲਾਜ਼ਮੀ ਬਣਾਉਣਾ ਚਾਹੀਦਾ ਹੈ, ਤਾਂ ਜੋ ਘਾਤਕ ਬਿਮਾਰੀਆਂ ਨੂੰ ਫਾਰਮ 'ਤੇ ਆਉਣ ਤੋਂ ਰੋਕਿਆ ਜਾ ਸਕੇ। ਬਿਮਾਰੀਆਂ ਨੂੰ ਹੋਰ ਫੈਲਣ ਤੋਂ ਰੋਕਣ ਦੇ ਲਈ ਤੰਦਰੁਸਤ ਪਸ਼ੂਆਂ ਤੋਂ ਰੋਗੀ ਜਾਨਵਰਾਂ ਨੂੰ ਅਲੱਗ ਰੱਖੋ ਅਤੇ ਇਸ ਲਈ ਫਾਰਮ 'ਤੇ ਵੱਖਰੀਆਂ ਸਹੂਲਤਾਂ ਹੋਣੀਆਂ ਲਾਜ਼ਮੀ ਬਣਾਉਣਾ ਚਾਹੀਦਾ ਹੈ। ਬਿਮਾਰ ਅਤੇ ਸਿਹਤਮੰਦ ਪਸ਼ੂਆਂ ਦੀ ਦੇਖਭਾਲ ਵੀ ਵੱਖਰੀ ਕਰਨੀ ਚਾਹੀਦੀ ਹੈ। ਜੇ ਇਸ ਤਰ੍ਹਾਂ ਨਾ ਹੋ ਸਕੇ ਤਾਂ ਬਿਮਾਰ ਪਸ਼ੂਆਂ ਦੀ ਦੇਖਭਾਲ ਤੰਦਰੁਸਤ ਪਸ਼ੂਆਂ ਦੀ ਦੇਖ ਰੇਖ ਤੋਂ ਮਗਰੋਂ ਹੀ ਕਰਨੀ ਚਾਹੀਦੀ ਹੈ। ਮਰੇ ਹੋਏ ਜਾਨਵਰਾਂ ਨੂੰ ਖੁੱਲ੍ਹੇ ਵਿੱਚ ਨਹੀਂ ਸੁੱਟਣਾ ਚਾਹੀਦਾ, ਸਗੋਂ ਡੂੰਘਾ ਟੋਆ ਪੁੱਟ ਕੇ ਅਤੇ ਸੁੱਕਾ ਚੂਨਾ ਛਿੜਕ ਕੇ ਦਫਨਾਉਣਾ ਚਾਹੀਦਾ। ਬਿਮਾਰ ਪਸ਼ੂਆਂ ਦਾ ਜਲਦੀ ਅਤੇ ਢੁਕਵੇਂ ਤਰੀਕੇ ਨਾਲ ਇਲਾਜ ਸ਼ੁਰੂ ਕਰਨਾ ਜ਼ਰੂਰੀ ਹੈ। ਸਹੀ ਤਸ਼ਖੀਸ ਤੋਂ ਬਾਅਦ ਸਾਬਤ ਤਰੀਕਿਆਂ ਨਾਲ ਸਾਰੀਆਂ ਬਿਮਾਰੀਆਂ, ਸੱਟਾਂ ਅਤੇ ਮਾੜੀ ਸਿਹਤ ਦਾ ਇਲਾਜ ਕਰੋ। ਬਿਮਾਰ ਜਾਨਵਰਾਂ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਸਾਜ਼ੋ ਸਮਾਨ ਨੂੰ ਸਾਫ਼ ਅਤੇ ਰੋਗਾਣੂ ਮੁਕਤ ਕਰੋ ਅਤੇ ਇਹ ਯਕੀਨੀ ਬਣਾਓ ਕਿ ਇਹਨਾਂ ਜਾਨਵਰਾਂ ਦੇ ਸੰਪਰਕ ਵਿੱਚ ਆਉਣ ਵਾਲੇ ਲੋਕ ਸਾਵਧਾਨੀ ਵਰਤਣ। ਪਸ਼ੂ ਚਿਕਿਤਸਕ ਦਵਾਈਆਂ ਦੀ ਵਰਤੋਂ ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਹੀ ਉਹਨਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਦਵਾਈਆਂ ਦੇ ਬਹੁਤਾਤ ਕਾਰਨ ਜ਼ਹਿਰਵਾਦ ਤੋਂ ਬਚਿਆ ਜਾ ਸਕੇ। ਇਹ ਵੀ ਯਕੀਨੀ ਬਣਾਓ ਕਿ ਪਸ਼ੂਆਂ ਨੂੰ ਖੁਆਇਆ ਜਾਣ ਵਾਲਾ ਫੀਡ ਅਤੇ ਪਾਣੀ ਚੰਗੀ ਗੁਣਵੱਤਾ ਵਾਲਾ ਅਤੇ ਜ਼ਹਿਰੀਲੇ ਤੱਤਾਂ ਤੋਂ ਮੁਕਤ ਹੋਵੇ। ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਕਈ ਵਾਰ ਕੈਲਸ਼ੀਅਮ ਦੀ ਘਾਟ ਜਾਂ ਹੋਰ ਖਣਿਜ ਪਦਾਰਥਾਂ ਦੀ ਘਾਟ ਆ ਸਕਦੀ ਹੈ ਅਤੇ ਸੂਤਕੀ ਬੁਖਾਰ ਹੋ ਸਕਦਾ ਹੈ, ਸੋ ਉਹਨਾਂ ਨੂੰ ਲੋੜੀਂਦੀ ਮਾਤਰਾ ਵਿੱਚ ਤੰਤਾਂ ਦਾ ਚੂਰਾ ਦਿੰਦੇ ਰਹਿਣਾ ਚਾਹੀਦਾ। ਨਿਯਮਿਤ ਤੌਰ 'ਤੇ ਖੁਰਾਂ ਦੀ ਦੇਖਭਾਲ ਕਰਨੀ ਲਾਜ਼ਮੀ ਬਣਾਓ ਅਤੇ ਸਮੇਂ-ਸਮੇਂ 'ਤੇ ਵਧੇ ਹੋਏ ਖੁਰਾਂ ਨੂੰ ਕਟਵਾ ਲੈਣਾ ਚਾਹੀਦਾ, ਜਿਸ ਨਾਲ ਫਾਰਮ ਉੱਤੇ ਲੰਗੜੇਪਨ ਦੀ ਘਟਨਾਵਾਂ ਨੂੰ ਘਟਾਇਆ ਜਾ ਸਕੇ। ਇਸ ਤੋਂ ਇਲਾਵਾ ਪ੍ਰਜਨਨ ਰਿਕਾਰਡ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਪ੍ਰਜਨਨ ਨਾਲ ਜੁੜੀਆਂ ਹੁੰਦੀਆਂ ਹਨ। ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਇਹ ਜਾਣਕਾਰੀ PAU Ludhiana ਦੇ ਹਫ਼ਤਾਵਾਰੀ ਰਸਾਲੇ ਤੋਂ ਪ੍ਰਾਪਤ ਕੀਤੀ ਗਈ।